ਭਾਗਾਂ ਵਾਲਾ ਦਿਨ ਹੈ, ਇੰਨਾ ਵਧੀਆ ਸਕੂਲ, ਇੰਨੀ ਅੱਛੀ ਸੰਸਥਾ Khanna ਦੇ ਅੰਦਰ ਐਜੂਕੇਸ਼ਨ ਦੀ ਫੀਲਡ 'ਚ ਜਿਸ ਤਰ੍ਹਾਂ ਇਹ ਕੰਮ ਕਰ ਰਹੇ ਨੇ, ਪੰਜਾਬੀ ਸੱਭਿਆਚਾਰ, ਪੰਜਾਬੀਅਤ, ਪੰਜਾਬੀ ਭਾਈਚਾਰਾ, ਪੂਰਾ ਇੱਕ ਮੀਨਾਰਾ ਬਣ ਕੇ ਕੰਮ ਕਰ ਰਹੇ। ਮੈਂ ਵਧਾਈ ਦੇਨਾ ਧਮੀਜਾ ਜੀ ਨੂੰ, ਸੂਦ ਜੀ ਨੂੰ, ਇਹਨਾਂ ਦੀ ਸਾਰੀ ਟੀਮ ਨੂੰ, ਪ੍ਰਿੰਸੀਪਲ ਮੈਡਮ ਨੂੰ, ਕਿ ਇਹ ਸਮਾਜ ਦਾ ਬਹੁਤ ਵੱਡਾ ਕੰਮ ਹੈ ਐਜੂਕੇਸ਼ਨ ਔਰ ਇੱਕ ਮਿਸ਼ਨਰੀ ਸਪਿਰਿਟ ਨਾਲ ਐਜੂਕੇਸ਼ਨ ਦੇਣਾ ਔਰ ਸਮਾਜ ਦੇ ਅਲੱਗ-ਅਲੱਗ ਵਰਗ, ਚਾਹੇ ਉਹ ਫਾਈਨੈਂਸ਼ੀਅਲੀ ਵੀਕ ਹੈ, ਉਹਦਾ ਵੀ ਧਿਆਨ ਰੱਖਣਾ, ਉਹਨੂੰ ਵੀ ਅੱਗੇ ਲੈ ਕੇ ਆਉਣਾ। ਔਰ ਮੈਂ ਅੱਜ ਇੱਥੇ ਆਇਆ, ਮੈਂ ਬੜਾ ਆਪਣੇ ਆਪ ਨੂੰ ਪ੍ਰਸੰਨ ਮਹਿਸੂਸ ਕਰ ਰਿਹਾ। ਬੱਚਿਆਂ ਨੇ ਬੜੀ ਮਿਹਨਤ ਕੀਤੀ ਹੈ। ਮੈਂ ਰਾਹ 'ਚ ਗੱਲ ਕਰਦਾ ਆ ਰਿਹਾ ਸੀ ਕਿ ਬਹੁਤ ਅੱਛਾ ਕੰਮ ਬੱਚਿਆਂ ਨੇ ਕੀਤਾ ਹੈ ਔਰ ਉਹਨਾਂ ਬੱਚਿਆਂ ਦਾ ਇੱਕ ਛੋਟੀ ਜਿਹੀ ਸ਼ੀਲਡ ਉਹਦੀ ਲਾਈਫ ਬਦਲਦੀ ਹੈ। ਇਹ ਪ੍ਰੋਗਰਾਮ ਕਈ ਬੱਚਿਆਂ ਦੀ ਜ਼ਿੰਦਗੀ ਬਦਲਦਾ ਹੈ, ਲੋਕ ਪ੍ਰੇਰਨਾ ਲੈਂਦੇ, ਅੱਗੇ ਵਧਣ ਦੀ।
ਪਾਲਿਸੀ ਦੀ ਗੱਲ ਹੀ ਕਰਨੀ ਕਿ ਜਿਹੜੇ ਉਹ ਕਹਿੰਦੇ ਬਾਕੀ ਸਟੇਟਾਂ
ਐਸਾ ਕਿ ਪਹਿਲੀ ਵਾਰੀ ਦੇਸ਼ ਦੇ ਅੰਦਰ ਭਾਰਤੀ ਸੋਚ ਵਾਲੀ ਐਜੂਕੇਸ਼ਨ ਪਾਲਿਸੀ ਅਸੀਂ ਲੈ ਕੇ ਆਂਦੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਜਿਹਦੇ ਅੰਦਰ ਸਾਡੀ ਆਪਣੀ ਭਾਸ਼ਾ 'ਚ ਅਸੀਂ ਸਾਇੰਸ ਪੜ੍ਹ ਸਕੀਏ, ਡਾਕਟਰੀ ਆਪਣੀ ਭਾਸ਼ਾ 'ਚ, ਆਪਣੀ ਮਾਂ ਬੋਲੀ 'ਚ ਪੜ੍ਹ ਸਕੀਏ। ਇਹ ਬਹੁਤ ਵੱਡਾ ਸ਼ਲਾਘਾਯੋਗ ਕੰਮ ਹੈ। ਔਰ ਸਾਡੀ ਐਜੂਕੇਸ਼ਨ ਗੁਲਾਮੀ ਦੀ ਦਾਸਤਾਂ ਨਹੀਂ, ਸ਼ੌਰਯ ਔਰ ਵੀਰਤਾ ਪੂਰਨ ਹੋਣੀ ਚਾਹੀਦੀ। ਔਰ ਉਹ ਅਸੀਂ ਕਰਕੇ ਮੋਦੀ ਨੇ ਉਹਦੀ ਸ਼ੁਰੂਆਤ ਕੀਤੀ ਹੈ। ਇਹ ਐਜੂਕੇਸ਼ਨ ਪਾਲਿਸੀ ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਲੈ ਕੇ ਆਏ ਹੈ, ਇਹ ਜਿੱਥੇ ਸਾਡੀ ਮਦਰ ਟੰਗ 'ਚ ਸਾਨੂੰ ਪੜ੍ਹਨ ਦਾ ਮੌਕਾ ਮਿਲੇਗਾ, ਸਾਨੂੰ ਮੌਕਾ ਮਿਲ ਰਿਹਾ ਹੈ ਕਿ ਅਸੀਂ ਕਿਸ ਤਰ੍ਹਾਂ ਸਵਿਚ ਆਫ ਕਰਕੇ ਦੁਬਾਰਾ ਪੜ੍ਹ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਸਟਰੀਮ ਚੇਂਜ ਕਰ ਸਕਦੇ ਹਾਂ। ਇੱਕ ਆਧੁਨਿਕ ਨਾਲ ਅੱਜ ਐਜੂਕੇਸ਼ਨ ਦੇ ਨਾਲ ਜਿਹੜਾ ਹੱਥਾਂ ਦਾ ਹੁਨਰਮੰਦ ਹੋਣਾ ਬਹੁਤ ਜ਼ਰੂਰੀ ਹੈ। ਔਰ ਪ੍ਰਧਾਨ ਮੰਤਰੀ ਮੋਦੀ ਜੀ ਨੇ 2014 ਚ ਸਕਿਲਿੰਗ ਨੂੰ ਦੇਸ਼ ਦੀ ਸਿੱਖਿਆ ਨਾਲ ਜੋੜਿਆ ਔਰ ਅੱਜ ਉਹ ਸਕਿਲਿੰਗ ਇੱਕ ਆਪਣੇ ਆਪ 'ਚ ਵੱਡਾ ਸੈਕਟਰ ਬਣਿਆ, ਜਿਹਨੇ ਦੇਸ਼ 'ਚ ਕਰੋੜਾਂ ਲੋਕਾਂ ਨੂੰ ਕਰੋੜਾਂ ਲੋਕਾਂ ਨੂੰ ਕਰਮਸ਼ੀਲ ਬਣਾਇਆ, ਕਰੋੜਾਂ ਹੱਥਾਂ ਨੂੰ ਔਜ਼ਾਰ ਕਿਸ ਤਰ੍ਹਾਂ ਚਲਾਉਣਾ ਉਹ ਸਿਖਾਤਾ ਔਰ ਉਹ ਹੁਨਰਮੰਦ ਹੋਏ ਨੇ ਜਿਹੜੇ ਕਿ ਦੇਸ਼ ਦੀ ਤਰੱਕੀ 'ਚ ਪਾਰਟਿਸਿਪੇਟ ਕਰ ਰਹੇ। ਔਰ ਅੱਜ ਭਾਰਤ ਦੁਨੀਆ ਦੀ ਸਭ ਨਾਲੋਂ ਤੇਜ਼ੀ ਨਾਲ ਵਧਣ ਵਾਲੀ ਅਰਥ ਵਿਵਸਥਾ ਹੈ। ਅਸੀਂ 8% ਦੇ ਆਸ-ਪਾਸ ਸਾਡੀ ਜੀਡੀਪੀ ਰਹਿ ਰਹੀ ਹੈ, ਜਿਹੜੀ ਕਿ ਦੁਨੀਆ ਦੇ ਸਾਰੇ ਦੇਸ਼ਾਂ ਤੋਂ ਵੱਧ ਹੈ। ਜਿਹੜੇ ਆਪਣੇ ਆਪ ਨੂੰ ਬਹੁਤ ਵਿਕਸਿਤ ਰਾਸ਼ਟਰ ਗਿਣਦੇ ਨੇ, 2% ਦੇ ਆਸ-ਪਾਸ ਘੁੰਮਦੇ। ਐਸੇ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਸੁਪਨਾ ਹੈ ਵਿਕਸਿਤ ਭਾਰਤ ਦਾ, ਉਹ ਨਿਸ਼ਚਿਤ ਪੂਰਾ ਹੋਏਗਾ। ਭਾਗਾਂ ਵਾਲਾ ਦਿਨ ਹੈ, ਇੰਨਾ ਵਧੀਆ ਸਕੂਲ, ਇੰਨੀ ਅੱਛੀ ਸੰਸਥਾ Khanna ਦੇ ਅੰਦਰ ਐਜੂਕੇਸ਼ਨ ਦੀ ਫੀਲਡ 'ਚ ਜਿਸ ਤਰ੍ਹਾਂ ਇਹ ਕੰਮ ਕਰ ਰਹੇ ਨੇ, ਪੰਜਾਬੀ ਸੱਭਿਆਚਾਰ, ਪੰਜਾਬੀਅਤ, ਪੰਜਾਬੀ ਭਾਈਚਾਰਾ ਪੂਰਾ ਇੱਕ ਮੀਨਾਰਾ ਬਣ ਕੇ ਕੰਮ ਕਰ ਰਹੇ। ਮੈਂ ਵਧਾਈ ਦੇਣਾ ਧਮੀਜਾ ਜੀ ਨੂੰ, ਸੂਦ ਜੀ ਨੂੰ, ਇਹਨਾਂ ਦੀ ਸਾਰੀ ਟੀਮ ਨੂੰ, ਪ੍ਰਿੰਸੀਪਲ ਮੈਡਮ ਨੂੰ ਕਿ ਇਹ ਸਮਾਜ ਦਾ ਬਹੁਤ ਵੱਡਾ ਕੰਮ ਹੈ ਐਜੂਕੇਸ਼ਨ ਔਰ ਇੱਕ ਮਿਸ਼ਨਰੀ ਸਪਿਰਿਟ ਨਾਲ ਐਜੂਕੇਸ਼ਨ ਦੇਣਾ ਔਰ ਸਮਾਜ ਦੇ ਅਲੱਗ-ਅਲੱਗ ਵਰਗ, ਚਾਹੇ ਉਹ ਫਾਈਨੈਂਸ਼ੀਅਲੀ ਵੀਕ ਹੈ, ਪੂਰਾ ਵੀ ਧਿਆਨ ਰੱਖਣਾ, ਉਹਨੂੰ ਵੀ ਅੱਗੇ ਲੈ ਕੇ ਆਉਣਾ। ਔਰ ਮੈਂ ਅੱਜ ਇੱਥੇ ਆਇਆ, ਮੈਂ ਬੜਾ ਆਪਣੇ ਆਪ ਨੂੰ ਪ੍ਰਸੰਨ ਮਹਿਸੂਸ ਕਰ ਰਿਹਾ। ਬੱਚਿਆਂ ਨੇ ਬੜੀ ਮਿਹਨਤ ਕੀਤੀ ਹੈ। ਮੈਂ ਰਾਹ 'ਚ ਗੱਲ ਕਰਦਾ ਆ ਰਿਹਾ ਸੀ ਕਿ ਬਹੁਤ ਅੱਛਾ ਕੰਮ ਬੱਚਿਆਂ ਨੇ ਕੀਤਾ ਹੈ ਔਰ ਉਹਨਾਂ ਬੱਚਿਆਂ ਦਾ ਇੱਕ ਛੋਟੀ ਜਿਹੀ ਸ਼ੀਲਡ ਉਹਦੀ ਲਾਈਫ ਬਦਲਦੀ ਹੈ। ਤੇ ਪ੍ਰੋਗਰਾਮ ਕਈ ਬੱਚਿਆਂ ਦੀ ਜ਼ਿੰਦਗੀ ਬਦਲਦਾ ਹੈ, ਲੋਕ ਪ੍ਰੇਰਨਾ ਲੈਂਦੇ, ਅੱਗੇ ਵਧਣ ਦੀ।
ਪਾਲਿਸੀ ਦੀ ਗੱਲ ਹੀ ਕਰਨੀ ਕਿ ਜਿਹੜੇ ਉਹ ਕਹਿੰਦੇ ਬਾਕੀ ਸਟੇਟਾਂ
ਐਸਾ ਕਿ ਪਹਿਲੀ ਵਾਰੀ ਦੇਸ਼ ਦੇ ਅੰਦਰ ਭਾਰਤੀ ਸੋਚ ਵਾਲੀ ਐਜੂਕੇਸ਼ਨ ਪਾਲਿਸੀ ਸੀ ਲੈ ਕੇ ਆਂਦੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਜਿਹਦੇ ਅੰਦਰ ਸਾਡੀ ਆਪਣੀ ਭਾਸ਼ਾ 'ਚ ਅਸੀਂ ਸਾਇੰਸ ਪੜ੍ਹ ਸਕੀਏ, ਡਾਕਟਰੀ ਆਪਣੀ ਭਾਸ਼ਾ 'ਚ, ਆਪਣੀ ਮਾਂ ਬੋਲੀ 'ਚ ਪੜ੍ਹ ਸਕੀਏ। ਇਹ ਬਹੁਤ ਵੱਡਾ ਸ਼ਲਾਘਾਯੋਗ ਕੰਮ ਹੈ। ਔਰ ਸਾਡੀ ਐਜੂਕੇਸ਼ਨ ਗੁਲਾਮੀ ਦੀ ਦਾਸਤਾਂ ਨਹੀਂ, ਸ਼ੌਰਯ ਔਰ ਵੀਰਤਾ ਪੂਰਨ ਹੋਣੀ ਚਾਹੀਦੀ। ਔਰ ਉਹ ਅਸੀਂ ਕਰਕੇ ਮੋਦੀ ਨੇ ਉਹਦੀ ਸ਼ੁਰੂਆਤ ਕੀਤੀ ਹੈ। ਇਹ ਐਜੂਕੇਸ਼ਨ ਪਾਲਿਸੀ ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਲੈ ਕੇ ਆਏ ਹੈ, ਇਹ ਜਿੱਥੇ ਸਾਡੀ ਮਦਰ ਟੰਗ 'ਚ ਸਾਨੂੰ ਪੜ੍ਹਨ ਦਾ ਮੌਕਾ ਮਿਲੇਗਾ, ਸਾਨੂੰ ਮੌਕਾ ਮਿਲ ਰਿਹਾ ਹੈ ਕਿ ਅਸੀਂ ਕਿਸ ਤਰ੍ਹਾਂ ਸਵਿਚ ਆਫ ਕਰਕੇ ਦੁਬਾਰਾ ਪੜ੍ਹ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਸਟਰੀਮ ਚੇਂਜ ਕਰ ਸਕਦੇ ਹਾਂ। ਇੱਕ ਆਧੁਨਿਕ ਨਾਲ ਅੱਜ ਐਜੂਕੇਸ਼ਨ ਦੇ ਨਾਲ ਜਿਹੜਾ ਹੱਥਾਂ ਦਾ ਹੁਨਰਮੰਦ ਹੋਣਾ ਬਹੁਤ ਜ਼ਰੂਰੀ ਹੈ। ਔਰ ਪ੍ਰਧਾਨ ਮੰਤਰੀ ਮੋਦੀ ਜੀ ਨੇ 2014 ਚ ਸਕਿਲਿੰਗ ਨੂੰ ਦੇਸ਼ ਦੀ ਸਿੱਖਿਆ ਨਾਲ ਜੋੜਿਆ ਔਰ ਅੱਜ ਉਹ ਸਕਿਲਿੰਗ ਇੱਕ ਆਪਣੇ ਆਪ 'ਚ ਵੱਡਾ ਸੈਕਟਰ ਬਣਿਆ, ਜਿਹਨੇ ਦੇਸ਼ 'ਚ ਕਰੋੜਾਂ ਲੋਕਾਂ ਨੂੰ, ਕਰੋੜਾਂ ਲੋਕਾਂ ਨੂੰ ਕਰਮਸ਼ੀਲ ਬਣਾਇਆ, ਕਰੋੜਾਂ ਹੱਥਾਂ ਨੂੰ ਔਜ਼ਾਰ ਕਿਸ ਤਰ੍ਹਾਂ ਚਲਾਣਾ ਉਹ ਸਿਖਾ ਦਿੱਤਾ ਔਰ ਉਹ ਹੁਨਰਮੰਦ ਹੋਏ ਨੇ ਜਿਹੜੇ ਕਿ ਦੇਸ਼ ਦੀ ਤਰੱਕੀ 'ਚ ਪਾਰਟਿਸਿਪੇਟ ਕਰ ਰਹੇ। ਔਰ ਅੱਜ ਭਾਰਤ ਦੁਨੀਆ ਦੀ ਸਭ ਨਾਲੋਂ ਤੇਜ਼ੀ ਨਾਲ ਵਧਣ ਵਾਲੀ ਅਰਥ ਵਿਵਸਥਾ ਹੈ। ਅਸੀਂ 8% ਦੇ ਆਸ-ਪਾਸ ਸਾਡੀ ਜੀਡੀਪੀ ਰਹਿ ਰਹੀ ਹੈ, ਜਿਹੜੀ ਕਿ ਦੁਨੀਆ ਦੇ ਸਾਰੇ ਦੇਸ਼ਾਂ ਤੋਂ ਵੱਧ ਹੈ। ਜਿਹੜੇ ਆਪਣੇ ਆਪ ਨੂੰ ਬਹੁਤ ਵਿਕਸਿਤ ਰਾਸ਼ਟਰ ਗਿਣਦੇ ਨੇ, 2% ਦੇ ਆਸ-ਪਾਸ ਘੁੰਮਦੇ। ਐਸੇ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਸੁਪਨਾ ਹੈ ਵਿਕਸਿਤ ਭਾਰਤ ਦਾ, ਉਹ ਨਿਸ਼ਚਿਤ ਪੂਰਾ ਹੋਏਗਾ। ਭਾਗਾਂ ਵਾਲਾ ਦਿਨ ਹੈ, ਇੰਨਾ ਵਧੀਆ ਸਕੂਲ, ਇੰਨੀ ਅੱਛੀ ਸੰਸਥਾ Khanna ਦੇ ਅੰਦਰ ਐਜੂਕੇਸ਼ਨ ਦੀ ਫੀਲਡ 'ਚ ਜਿਸ ਤਰ੍ਹਾਂ ਇਹ ਕੰਮ ਕਰ ਰਹੇ ਨੇ, ਪੰਜਾਬੀ ਸੱਭਿਆਚਾਰ, ਪੰਜਾਬੀਅਤ, ਪੰਜਾਬੀ ਭਾਈਚਾਰਾ, ਪੂਰਾ ਇੱਕ ਮੀਨਾਰਾ ਬਣ ਕੇ ਕੰਮ ਕਰ ਰਹੇ। ਮੈਂ ਵਧਾਈ ਦੇਣਾ ਧਮੀਜਾ ਜੀ ਨੂੰ, ਸੂਦ ਜੀ ਨੂੰ, ਇਹਨਾਂ ਦੀ ਸਾਰੀ ਟੀਮ ਨੂੰ, ਪ੍ਰਿੰਸੀਪਲ ਮੈਡਮ ਨੂੰ, ਕਿ ਇਹ ਸਮਾਜ ਦਾ ਬਹੁਤ ਵੱਡਾ ਕੰਮ ਹੈ ਐਜੂਕੇਸ਼ਨ ਔਰ ਇੱਕ ਮਿਸ਼ਨਰੀ ਸਪਿਰਿਟ ਨਾਲ ਐਜੂਕੇਸ਼ਨ ਦੇਣਾ ਔਰ ਸਮਾਜ ਦੇ ਅਲੱਗ-ਅਲੱਗ ਵਰਗ, ਚਾਹੇ ਉਹ ਫਾਈਨੈਂਸ਼ੀਅਲੀ ਵੀਕ ਹੈ, ਉਹਦਾ ਵੀ ਧਿਆਨ ਰੱਖਣਾ, ਉਹਨੂੰ ਵੀ ਅੱਗੇ ਲੈ ਕੇ ਆਉਣਾ। ਔਰ ਮੈਂ ਅੱਜ ਇੱਥੇ ਆਇਆ, ਮੈਂ ਬੜਾ ਆਪਣੇ ਆਪ ਨੂੰ ਪ੍ਰਸੰਨ ਮਹਿਸੂਸ ਕਰ ਰਿਹਾ। ਬੱਚਿਆਂ ਨੇ ਬੜੀ ਮਿਹਨਤ ਕੀਤੀ ਹੈ। ਮੈਂ ਰਾਹ 'ਚ ਗੱਲ ਕਰਦਾ ਆ ਰਿਹਾ ਸੀ ਕਿ ਬਹੁਤ ਅੱਛਾ ਕੰਮ ਬੱਚਿਆਂ ਨੇ ਕੀਤਾ ਹੈ ਔਰ ਉਹਨਾਂ ਬੱਚਿਆਂ ਦਾ ਇੱਕ ਛੋਟੀ ਜਿਹੀ ਸ਼ੀਲਡ ਉਹਦੀ ਲਾਈਫ ਬਦਲਦੀ ਹੈ।
ਤੇ ਪ੍ਰੋਗਰਾਮ ਕਈ ਬੱਚਿਆਂ ਦੀ ਜ਼ਿੰਦਗੀ ਬਦਲਦਾ ਹੈ। ਲੋਕ ਪ੍ਰੇਰਨਾ ਲੈਂਦੇ, ਅੱਗੇ ਵਧਣਗੇ।
ਪਾਲਿਸੀ ਦੀ ਗੱਲ ਹੀ ਕਰਨੀ ਕਿ ਜਿਹੜੇ ਉਹ ਕਹਿੰਦੇ ਬਾਕੀ ਸਟੇਟਾਂ
ਐਸਾ ਕਿ ਪਹਿਲੀ ਵਾਰੀ ਦੇਸ਼ ਦੇ ਅੰਦਰ ਭਾਰਤੀ ਸੋਚ ਵਾਲੀ ਐਜੂਕੇਸ਼ਨ ਪਾਲਿਸੀ ਸੀ ਲੈ ਕੇ ਆਂਦੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਜਿਹਦੇ ਅੰਦਰ ਸਾਡੀ ਆਪਣੀ ਭਾਸ਼ਾ 'ਚ ਅਸੀਂ ਸਾਇੰਸ ਪੜ੍ਹ ਸਕੀਏ, ਡਾਕਟਰੀ ਆਪਣੀ ਭਾਸ਼ਾ 'ਚ, ਆਪਣੀ ਮਾਂ ਬੋਲੀ 'ਚ ਪੜ੍ਹ ਸਕੀਏ। ਇਹ ਬਹੁਤ ਵੱਡਾ ਸ਼ਲਾਘਾਯੋਗ ਕੰਮ ਹੈ। ਔਰ ਸਾਡੀ ਐਜੂਕੇਸ਼ਨ ਗੁਲਾਮੀ ਦੀ ਦਾਸਤਾਂ ਨਹੀਂ, ਸ਼ੌਰਯ ਔਰ ਵੀਰਤਾ ਪੂਰਨ ਹੋਣੀ ਚਾਹੀਦੀ। ਔਰ ਉਹ ਅਸੀਂ ਕਰਕੇ ਮੋਦੀ ਨੇ ਉਹਦੀ ਸ਼ੁਰੂਆਤ ਕੀਤੀ ਹੈ। ਇਹ ਐਜੂਕੇਸ਼ਨ ਪਾਲਿਸੀ ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਲੈ ਕੇ ਆਏ ਹੈ, ਇਹ ਜਿੱਥੇ ਸਾਡੀ ਮਦਰ ਟੰਗ 'ਚ ਸਾਨੂੰ ਪੜ੍ਹਨ ਦਾ ਮੌਕਾ ਮਿਲੇਗਾ, ਸਾਨੂੰ ਮੌਕਾ ਮਿਲ ਰਿਹਾ ਹੈ ਕਿ ਅਸੀਂ ਕਿਸ ਤਰ੍ਹਾਂ ਸਵਿਚ ਆਫ ਕਰਕੇ ਦੁਬਾਰਾ ਪੜ੍ਹ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਸਟਰੀਮ ਚੇਂਜ ਕਰ ਸਕਦੇ ਹਾਂ। ਇੱਕ ਆਧੁਨਿਕ ਨਾਲ ਅੱਜ ਐਜੂਕੇਸ਼ਨ ਦੇ ਨਾਲ ਜਿਹੜਾ ਹੱਥਾਂ ਦਾ ਹੁਨਰਮੰਦ ਹੋਣਾ ਬਹੁਤ ਜ਼ਰੂਰੀ ਹੈ। ਔਰ ਪ੍ਰਧਾਨ ਮੰਤਰੀ ਮੋਦੀ ਜੀ ਨੇ 2014 ਚ ਸਕਿਲਿੰਗ ਨੂੰ ਦੇਸ਼ ਦੀ ਸਿੱਖਿਆ ਨਾਲ ਜੋੜਿਆ ਔਰ ਅੱਜ ਉਹ ਸਕਿਲਿੰਗ ਇੱਕ ਆਪਣੇ ਆਪ 'ਚ ਵੱਡਾ ਸੈਕਟਰ ਬਣਿਆ, ਜਿਹਨੇ ਦੇਸ਼ 'ਚ ਕਰੋੜਾਂ ਲੋਕਾਂ ਨੂੰ, ਕਰੋੜਾਂ ਲੋਕਾਂ ਨੂੰ ਕਰਮਸ਼ੀਲ ਬਣਾਇਆ, ਕਰੋੜਾਂ ਹੱਥਾਂ ਨੂੰ ਔਜ਼ਾਰ ਕਿਸ ਤਰ੍ਹਾਂ ਚਲਾਉਣਾ ਉਹ ਸਿਖਾਤਾ ਔਰ ਉਹ ਹੁਨਰਮੰਦ ਹੋਏ ਨੇ ਜਿਹੜੇ ਕਿ ਦੇਸ਼ ਦੀ ਤਰੱਕੀ 'ਚ ਪਾਰਟਿਸਿਪੇਟ ਕਰ ਰਹੇ। ਔਰ ਅੱਜ ਭਾਰਤ ਦੁਨੀਆ ਦੀ ਸਭ ਨਾਲੋਂ ਤੇਜ਼ੀ ਨਾਲ ਵਧਣ ਵਾਲੀ ਅਰਥ ਵਿਵਸਥਾ ਹੈ। ਅਸੀਂ 8% ਦੇ ਆਸ-ਪਾਸ ਸਾਡੀ ਜੀਡੀਪੀ ਰਹਿ ਰਹੀ ਹੈ, ਜਿਹੜੀ ਕਿ ਦੁਨੀਆ ਦੇ ਸਾਰੇ ਦੇਸ਼ਾਂ ਤੋਂ ਵੱਧ ਹੈ। ਜਿਹੜੇ ਆਪਣੇ ਆਪ ਨੂੰ ਬਹੁਤ ਵਿਕਸਿਤ ਰਾਸ਼ਟਰ ਗਿਣਦੇ ਨੇ, 2% ਦੇ ਆਸ-ਪਾਸ ਘੁੰਮ ਰਹੇ। ਐਸੇ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਸੁਪਨਾ ਹੈ ਵਿਕਸਿਤ ਭਾਰਤ ਦਾ, ਉਹ ਨਿਸ਼ਚਿਤ ਪੂਰਾ ਹੋਏਗਾ।